ਹੁਸ਼ਿਆਰਪੁਰ ਦੇ ਹਲਕਾ dasuha ਅਧੀਨ ਆਉਂਦੇ ਪਿੰਡ ਮੀਰਪੁਰ 'ਚ ਦੋ ਪਰਿਵਾਰਾਂ ਵਿਚਕਾਰ ਹੋਈ ਮਾਮੂਲੀ ਲੜਾਈ ਨੇ ਉਸ ਵਕਤ ਖੂਨੀ ਰੂਪ ਧਾਰਨ ਕਰ ਲਿਆ ਜਦੋਂ ਇੱਕ ਧਿਰ ਤੇਜ਼ਧਾਰ ਹਥਿਆਰ ਲੈ ਕੇ ਘਰ ਬਾਹਰ ਆ ਗਈ ਤੇ ਦੇਖਦੇ ਹੀ ਦੇਖਦੇ ਲੜਾਈ ਨੇ ਖੂਨੀ ਰੂਪ ਧਾਰਨ ਕਰ ਲਿਆ ਤੇ ਇਸ ਲੜਾਈ 'ਚ ਇੱਕ ਭਾਰਤੀ ਫੌਜੀ, ਜੋ ਕਿ ਛੁੱਟੀ ਤੇ ਘਰ ਆਇਆ ਹੋਇਆ ਸੀ, ਗੰਭੀਰ ਰੂਪ 'ਚ ਜ਼ਖਮੀ ਹੋਇਆ, ਜਿਸ ਨੂੰ ਤੁਰੰਤ ਸਿਵਲ ਹਸਪਤਾਲ dasuha 'ਚ ਇਲਾਜ ਲਈ ਲਿਆਂਦਾ ਗਿਆ, ਜਿੱਥੋਂ ਕਿ ਉਸ ਦੀ ਹਾਲਤ ਨੂੰ ਨਾਜ਼ੁਕ ਦੇਖਦਿਆਂ ਹੋਇਆਂ ਹੁਸ਼ਿਆਰਪੁਰ ਲਈ ਰੈਫਰ ਕਰ ਦਿੱਤਾ ਗਿਆ। ਸਥਾਨਕ ਸਿਵਲ ਹਸਪਤਾਲ dasuha 'ਚ ਜਾਣਕਾਰੀ ਦਿੰਦਿਆਂ ਗੰਭੀਰ ਜ਼ਖਮੀ ਫੌਜੀ ਹਰਭਜਨ ਸਿੰਘ ਦੀ ਪਤਨੀ ਬਲਵਿੰਦਰ ਕੌਰ ਨੇ ਦੱਸਿਆ ਕਿ ਉਸ ਦਾ ਪਤੀ ਭਾਰਤੀ ਫੌਜ ਵਿੱਚ ਨੌਕਰੀ ਕਰਦਾ ਹੈ ਤੇ ਇਸ ਵਕਤ ਸ਼੍ਰੀਨਗਰ 'ਚ ਡਿਊਟੀ ਤੇ ਤੈਨਾਤ ਹੈ। ਉਹਨਾਂ ਦੱਸਿਆ ਕਿ ਕੁਝ ਦਿਨ ਪਹਿਲਾਂ ਹੀ ਉਸ ਦਾ ਪਤੀ ਛੁੱਟੀ ਲੈ ਕੇ ਘਰ ਆਇਆ ਸੀ ਤੇ ਕੁਝ ਵਿਅਕਤੀ ਉਸ ਦੇ ਭਰਾ, ਜੋ ਕਿ ਮਾਨਸਿਕ ਤੌਰ ਤੇ ਕਮਜ਼ੋਰ ਹੈ, ਨਾਲ ਲੜਾਈ ਕਰ ਰਹੇ ਸੀ ਤੇ ਕੁੱਟਮਾਰ ਕਰ ਰਹੇ ਸੀ ਤੇ ਜਦੋਂ ਉਸ ਦੇ ਪਤੀ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਕਤ ਹਮਲਾਵਰਾਂ ਨੇ ਉਸ ਦੇ ਪਤੀ ਤੇ ਵੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਉਹਨਾਂ ਦੱਸਿਆ ਕਿ ਉਕਤ ਸਾਰੀ ਵਾਰਦਾਤ ਘਰ ਬਾਹਰ ਲੱਗੇ CCTV ਕੈਮਰੇ 'ਚ ਵੀ ਕੈਦ ਹੋਈ ਹੈ। ਇਸ ਮੌਕੇ ਪੀੜਤ ਪਰਿਵਾਰ ਨੇ police ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਕਥਿਤ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਡੀਐਸਪੀ ਜਗਦੀਸ਼ ਅਤਰੀ ਦਾ ਕਹਿਣਾ ਹੈ ਕਿ police ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਸ ਘਟਨਾ ਦੇ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਜਾਂਚ ਉਪਰੰਤ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਦਿਓ, ਕੀ ਹੋਇਆ ਤੁਹਾਡੇ ਨਾਲ ਬਾਈ?
ਭਾਜੀ, ਮੈਂ ਤਾਂ ਅੰਦਰ ਆਪਣੇ ਕਮਰੇ ਵਿੱਚ ਲੰਮਾ ਪਿਆ ਸੀਗਾ।
ਸ਼ਾਰਟਕਟ ਦੱਸੋ ਭਾਜੀ।
ਤੇ ਮੈਂ ਕਮਰੇ ਵਿੱਚ ਲੰਮਾ ਪਿਆ ਸੀਗਾ ਤੇ ਮੈਂ ਤਾਂ ਆਪਣੇ ਕੈਮਰੇ ਦੇਖ ਰਿਹਾ ਸੀਗਾ ਤੇ ਮੇਰੀ ਘਰ ਵਾਲੀ ਕਹਿੰਦੀ ਰੋਟੀ ਖਾ ਲਓ। ਮੈਂ ਕਹਿੰਦਾ ਨਹੀਂ, ਮੇਰਾ ਮਨ ਯਾਰ ਠੀਕ ਜਿਹਾ ਨਹੀਂ ਹੈ। ਤੇ ਜਦੋਂ ਕੈਮਰੇ ਵਿੱਚ ਦੇਖ ਰਿਹਾ ਸੀਗਾ ਤੇ ਮੇਰੇ ਭਰਾ ਨੂੰ ਨਾ ਬੰਦੇ ਆਏ ਦਾਰੂ ਪੀ ਕੇ ਟਰੈਕਟਰ ਤੇ, ਉਹਨਾਂ ਨੇ ਮੇਰੇ ਭਰਾ ਨੂੰ ਕੁੱਟਿਆ ਤੇ ਮੈਂ ਦੌੜਾ ਹੀ ਗਿਆ ਬਚਾਉਣ ਵਾਸਤੇ। ਉਹ ਮੈਂ ਕਿਹਾ ਯਾਰ ਕਿਉਂ ਕੁੱਟੀ ਜਾਂਦੇ ਮੇਰੇ ਭਰਾ ਨੂੰ, ਕੀ ਹੋ ਗਿਆ, ਉਹਦੇ ਦਿਮਾਗ ਦੇ ਵਿੱਚ ਫਰਕ ਆ ਯਾਰ, ਤੁਸੀਂ ਕਿਉਂ ਮਾਰਦੇ ਉਹਨੂੰ ਵਿਚਾਰੇ ਨੂੰ। ਤੇ ਉਹ ਹਟੇ ਨਹੀਂ, ਹਟੇ ਨਹੀਂ, ਉਹਨਾਂ ਨੇ ਮੈਨੂੰ ਵੀ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਲੰਮੀ ਕਿਰਪਾਨ ਲੈ ਕੇ ਆਇਆ ਤੇ ਮੇਰੀ ਬਾਂਹ ਵੱਢ ਦਿੱਤੀ ਉਹਨੇ।
ਕੌਣ ਸੀ ਲੋਕ ਉਹ ਜਿਹੜੇ?
ਸਾਡੇ ਪਿੰਡ ਦੇ ਹੀ ਆ ਜੀ, ਉਹ ਦਾਰੂ ਪੀਤੀ ਸੀ ਉਹਨਾਂ ਨੇ।
ਸਾਹਿਬ ਸੀਗੇ ਜਿਨ੍ਹਾਂ ਦਾ ਹੁਣ ਇਹਨਾਂ ਨੇ ਬਾਂਹ ਵੱਢਤੀ ਪਿੰਡ ਦੇ ਬੰਦਿਆਂ ਨੇ, ਔਰ ਇਹ ਹੈਗੇ ਉਹਨਾਂ ਦੇ ਲੜਕੇ। ਪਹਿਲਾਂ ਉਹਦੇ ਭਰਾ ਨੂੰ ਉਹਨੂੰ ਕੁੱਟਣ ਪਏ ਸੀਗੇ, ਉਹ ਕੈਮਰੇ ਵਿੱਚ ਸਾਰਾ ਰਿਕਾਰਡਡ ਹੈ, ਘਰ ਦੇ ਕੈਮਰੇ ਵਿੱਚ। ਉਹ ਦੇਖ ਕੇ ਜਦੋਂ ਬਚਾਉਣ ਵਾਸਤੇ ਗਿਆ ਦਰਵਾਜ਼ੇ ਦੇ ਵਿੱਚ ਹੀ ਉਹਨਾਂ ਨੇ ਇਹਦੀ ਬਾਂਹ ਵੱਢਤੀ। ਵੱਡੀ ਸਾਰੀ ਕਿਰਪਾਨ ਸੀਗੀ, ਇਨਸਾਨੀਅਤ ਤਾਂ ਖਤਮ ਹੀ ਹੋ ਗਈ। ਉਹਨਾਂ ਨੇ ਪੂਰੀ ਬਾਂਹ ਇੱਥੋਂ ਤੱਕ ਖਤਮ ਹੋ ਗਈ, ਹੱਡੀ ਵੀ ਵੱਢ ਦਿੱਤੀ ਗਈ ਹੈ। ਹੁਣ ਅਸੀਂ ਐਮਰਜੈਂਸੀ ਦੇ ਵਿੱਚ ਇਹਨਾਂ ਨੂੰ ਜਲੰਧਰ ਲੈ ਕੇ ਜਾ ਰਹੇ ਹਾਂ, ਇਹਨਾਂ ਨੇ ਜਵਾਬ ਦਿੱਤਾ।
ਭਾਈ, ਕੀ ਮੰਗ ਕਰਦੇ ਹੋ police ਤੋਂ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ। ਜਿਹੜੇ ਇਦਾਂ ਦੇ ਮੁਲਜ਼ਮ ਪੰਜਾਬ ਦੇ ਵਿੱਚ ਆਈ ਜਾਂਦੇ ਆ, ਸਾਨੂੰ ਅਸੀਂ ਤਾਂ ਕਹਿੰਦੇ ਆਪ ਸਰਕਾਰ ਜਦੋਂ ਦੀ ਆਈ ਸੁਧਾਰ ਹੋਊਗਾ, ਪਰ ਸਾਨੂੰ ਉਮੀਦ ਨਹੀਂ ਹੈ ਕਿ ਇਦਾਂ ਦੇ ਵੱਡੇ ਵੱਡੇ ਨੁਕਸਾਨ ਹੋ ਰਹੇ ਆ। ਜੇ ਇਹਨਾਂ ਨੂੰ ਨਹੀਂ ਅਕਲ ਆਈ ਤਾਂ ਫਿਰ ਕੱਲ੍ਹ ਨੂੰ ਸਾਡੇ ਵਰਗਿਆਂ ਨੇ ਵੀ ਹਥਿਆਰ ਚੱਕਣੇ ਪੈਣੇ। ਇਸ ਕਰਕੇ ਮੇਰੀ ਰਿਕੁਐਸਟ ਹੈ ਕਿ ਇਹਦੇ ਉੱਤੇ ਕਾਨੂੰਨੀ ਕਾਰਵਾਈ ਪ੍ਰੋਪਰ ਹੋਣੀ ਚਾਹੀਦੀ, ਉਹ ਜਲਦੀ ਹੋਣੀ ਚਾਹੀਦੀ, ਹਫ਼ਤੇ ਦੇ ਵਿੱਚ ਬੰਦੇ ਚੱਕ ਹੋਣੇ ਚਾਹੀਦੇ।
ਕੀ ਗੱਲ ਹੋਈ ਆ ਸਾਰੀ ਤੁਹਾਡੇ ਫਾਦਰ ਸਾਹਿਬ ਨਾਲ?
ਤੇ ਕੈਮਰੇ 'ਚ ਡੈਡੀ ਜੀ ਵੀ ਅੰਦਰ ਲੰਮੇ ਪਏ ਸੀਗੇ ਤੇ ਉਹ ਦੇਖਣ ਦੇ ਸੀਗੇ ਕੈਮਰੇ 'ਚ ਕਿ ਬਾਹਰ ਕੀ ਹੁੰਦਾ, ਗੇਟ 'ਚ ਕੈਮਰਾ ਲੱਗਾ ਸੀ। ਤੇ ਉਹਨਾਂ ਮੇਰੇ ਫਾਦਰ ਸਾਹਿਬ ਦੇ ਭਰਾ ਤੇ।
ਉਹ ਉਹਨਾਂ ਨਾਲ ਲੜਨ ਦੇ ਹੀ ਬੋਲ ਚੱਲਦੇ ਸੀ ਬਾਹਰ, ਤੇ ਉਹ ਕੈਮਰਾ ਦੇਖ ਕੇ ਬਾਹਰ ਗਏ ਤੇ ਫਿਰ ਉਹਨਾਂ ਨੂੰ ਤਲਵਾਰ ਲੈ ਕੇ ਉਹਨਾਂ ਨੂੰ ਵੀ ਪੈਣ ਲੱਗ ਪਏ ਤੇ ਉਹਨਾਂ ਦੇ ਵਾਰ ਕਰਤਾ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਫਾਦਰ?
ਤੇ ਬਾਂਹ ਤੇ ਲੱਗਿਆ ਜੀ, ਅੱਧੀ ਬਾਂਹ ਪੂਰੀ ਵੱਢ ਹੋ ਗਈ, ਰੀਨ ਕੇ ਬਚੀ ਬਸ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਆ ਕਿ ਇਨਸਾਫ ਦਿਵਾਇਆ ਜਾਵੇ, police ਛੇਤੀ ਛੇਤੀ ਕਾਰਵਾਈ ਕੀਤੀ ਜਾਵੇ।
ਕੀ ਕੀ ਨਾਂ ਹੈ ਜਿਨ੍ਹਾਂ ਨੇ?
ਨਾਮ ਜੀ ਆਕਾਸ਼ਦੀਪ ਸਿੰਘ ਆ, ਪਿੰਡ ਮੀਰਪੁਰ, ਤੇ ਦੂਜਾ ਪ੍ਰਦੀਪ ਸਿੰਘ, ਉਹ ਵੀ ਮੀਰਪੁਰ, ਉਹਨਾਂ ਦਾ ਭਰਾ ਹੀ ਹੈ ਸਗਾ। ਹਾਂਜੀ, ਤੇ ਇੱਕ ਸੋਨੂ ਆ। ਹਾਂਜੀ।
ਭੈਣ ਜੀ, ਤੁਹਾਡੇ ਹਸਬੈਂਡ ਦੀ ਜਿਹੜੀ ਬਾਂਹ ਵੱਢੀ ਗਈ, ਕੀ ਮਾਮਲਾ ਹੈ ਸਾਰਾ ਜਿਹੜਾ ਜੀ?
ਦੇਖੋ, ਅਸੀਂ ਤਾਂ ਦੁਪਹਿਰ ਦੀ ਰੋਟੀ ਖਾ ਕੇ ਅੰਦਰ ਲੰਮੇ ਪਏ ਹੋਏ ਸੀਗੇ। ਬਾਹਰੋਂ ਸਾਨੂੰ ਜ਼ੋਰ ਦੀ ਆਵਾਜ਼ ਆਈ ਜਾਣੀ ਕਿ ਕੋਈ ਬੋਲਦਾ ਪਿਆ। ਅਸੀਂ ਯਕਦਮ ਜਦੋਂ ਨਿਕਲੇ ਹਾਂ ਤਾਂ ਸਾਡਾ ਛੋਟਾ ਮੇਰਾ ਦਿਓਰ ਹੈਗਾ ਥੋੜਾ, ਉਹ ਮੈਂਟਲੀ ਵਿੱਚ ਹੈਗਾ ਆ। ਉਹਨਾਂ ਨੂੰ ਕਿਸੇ ਨੇ ਗਾਲ ਕੱਢੀ, ਉਹਨਾਂ ਨਾਲ ਲੜਦੇ ਪਏ ਸੀਗੇ। ਇਹ ਮੇਰੇ ਘਰ ਵਾਲੇ ਤੇ 5-6 ਦਿਨ ਹੋਏ ਛੁੱਟੀ ਆਇਆਂ ਨੂੰ, ਛੁਡਾਉਣ ਵਾਸਤੇ ਨਿਕਲੇ ਸੀਗੇ। ਇਹਨਾਂ ਕੋਲ ਕੋਈ ਹਥਿਆਰ ਨਹੀਂ, ਕੁਛ ਨਹੀਂ ਸੀਗਾ। ਉਹਨਾਂ ਦੋਨਾਂ ਭਰਾਵਾਂ ਨੇ ਡਾਟ ਫੜੇ ਹੋਏ ਸੀਗੇ। ਉਹਨਾਂ ਨੇ ਯਕਦਮ ਹੀ ਸਾਡੇ ਹੱਲੇ ਕਹਿੰਦਿਆਂ ਕਹਿੰਦਿਆਂ ਹੀ ਡਾਟ ਨਾਲ ਵਾਰ ਕੀਤਾ। ਖੱਬੀ ਬਾਂਹ ਤੇ ਕਾਫੀ ਜ਼ਖਮ ਹੋ ਗਿਆ ਹੈ ਹੁਣ ਅੱਗੇ।
ਤੇ ਤੁਹਾਡੇ ਘਰ ਦੇ ਬਾਹਰ ਹੋਈ ਲੜਾਈ?
ਹਾਂਜੀ, ਸਾਡੇ ਬਿਲਕੁਲ ਘਰ ਦੇ ਬਾਹਰ, ਸਾਡੇ ਗੇਟ ਵਿੱਚ।
ਇਹ 'ਚ ਕੋਈ ਰਿਕਾਰਡਿੰਗ ਹੈਗੀ ਤੁਹਾਡੇ ਕੋਲ CCTV ਕੈਮਰੇ ਦੀ?
ਹਾਂਜੀ, ਹੈ ਸਾਡੇ ਕੋਲ ਸੀਸੀ ਕੈਮਰੇ ਸਾਰੇ ਲੱਗੇ ਹੋਏ ਸਾਡੇ ਗੇਟ ਹਾਂਜੀ।
ਕੀ ਕੀ ਮੰਗ ਕਰਦੇ ਹੋ police ਤੋਂ? police ਤੋਂ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਸਾਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਘਰ ਵਾਲੇ ਨੂੰ। ਫੌਜ 'ਚ ਛੁੱਟੀ ਆਏ, ਅਸੀਂ 6-6 ਮਹੀਨੇ ਆਪਣੇ ਬੱਚਿਆਂ ਬੰਦਿਆਂ ਨੂੰ ਉਡੀਕਦੇ ਪਏ ਸੀ ਘਰ ਵਿੱਚ। ਜਦੋਂ ਅਸੀਂ ਇਹ ਆਨੇ ਆ, ਮੇਰੇ ਬੰਦੇ ਤਾਂ ਕੋਈ, ਅਸੀਂ ਕਦੀ ਕਿਸੇ ਨਾਲ ਸਾਡਾ ਕੋਈ ਬੈਰ ਵਿਰੋਧ ਨਹੀਂ।
ਤੁਹਾਡੇ ਹਸਬੰਡ ਕਿਹੜੀ ਕਿਹੜੀ ਜਗ੍ਹਾ ਡਿਊਟੀ ਦੇ ਰਹੇ ਸੀ ਆਰਮੀ 'ਚ?
ਸ਼੍ਰੀਨਗਰ ਊੜੀ ਕਰਦੇ ਪਏ ਜੋਬ।
ਤੇ ਕਦੋਂ ਛੁੱਟੀ ਹੈ ਘਰ ਆਏ ਸੀਗੇ?
ਅਜੇ ਉਹਨਾਂ ਨੂੰ 5 ਦਿਨ ਹੀ ਹੋਏ ਆਇਆਂ ਨੂੰ ਘਰ।
ਠੀਕ। ਡਾਕਟਰ ਸਾਹਿਬ, ਜਿਹੜਾ ਇੱਕ ਹੁਣੇ ਕੇਸ ਆਇਆ ਸੀਗਾ, ਕੀ ਉਹ ਹਾਲਾਤ ਸੀ ਔਰ ਕੌਣ ਕਿੱਥੋਂ ਦੇ ਸੀਗੇ?
ਅੱਜ 3:30 ਵਜੇ ਡਿਊਟੀ ਤੇ ਹਰਭਜਨ ਸਿੰਘ, 42 ਸਾਲ ਮੇਲ, ਇੱਕ ਪੇਸ਼ੈਂਟ ਆਇਆ ਸੀ। ਉਹਦੀ ਸੱਜੀ ਬਾਂਹ ਕੂਹਣੀ ਦੇ ਕੋਲੋਂ ਵੱਢੀ ਹੋਈ ਸੀ ਤੇ ਇਨਸਾਈਜ਼ ਵੂੰਡ ਲੱਗ ਰਿਹਾ ਸੀ ਤੇ ਉਹਦੇ ਮਤਲਬ ਲੜਾਈ ਝਗੜੇ ਦੀ ਬਾਰੇ ਦੱਸ ਰਹੇ ਸੀਗੇ, ਲੜਾਈ ਝਗੜਾ ਹੋਇਆ ਤੇ ਉਹਦੀ ਹਾਲਤ ਗੰਭੀਰ ਸੀ, ਇਸ ਲਈ ਉਹਨੂੰ ਆਪਾਂ ਫਰਦਰ ਮੈਨੇਜਮੈਂਟ ਲਈ ਹਾਇਰ ਸੈਂਟਰ ਰੈਫਰ ਕਰ ਦਿੱਤਾ ਤੇ ਫਸਟ ਏਡ ਕਰਤੀ, ਸੁਚਰਿੰਗ ਕਰਤੀ।
ਕਿਵੇਂ ਲੱਗਦਾ ਸੀ ਜਿਹੜੀ ਬਾਂਹ ਜਿਹੜੀ ਕੋਈ ਸ਼ਾਰਪ ਹਥਿਆਰ ਦੇ ਨਾਲ ਵੱਢੀ ਸੀ ਕਿ ਵੈਸੇ ਟੁੱਟੀ ਹੋਈ ਸੀ?
ਸ਼ਾਰਪ ਲੱਗ ਰਿਹਾ ਸੀ, ਸ਼ਾਰਪ ਦੇਖਣ ਨੂੰ, ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ ਦਾ ਸ਼ਾਰਪ ਲੱਗ ਰਿਹਾ ਸੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.